ਅਕਸਰ ਸਿਵਲ ਹਸਪੀਟਲ ਦੇ ਵਿੱਚ ਬੇਪਰਵਾਹੀ ਜਾਂ ਲਾਪਰਵਾਹੀ ਦੇਖਣ ਨੂੰ ਮਿਲਦੀ ਆ, ਪਰ ਕਦੀ ਵੀ ਇਹ ਨਹੀਂ ਦੇਖਣ ਨੂੰ ਮਿਲਿਆ ਕਿ ਕਿਸੇ ਡਾਕਟਰ ਵੱਲੋਂ ਜਿਹੜੀ ਹੈਗੀ ਆ ਮਰੀਜ਼ ਦੀ ਜਾਨ ਬਚਾ ਕੇ ਉਸ ਨੂੰ ਮੌਤ ਦੇ ਮੂੰਹ ਦੇ ਵਿੱਚੋਂ ਕੱਢਿਆ ਹੋਵੇ ਜਾਂ ਇਹੋ ਜਿਹੇ ਕਦੀ ਚਾਂਸ ਜਿਹੜੇ ਆ ਦੇਖਣ ਨੂੰ ਮਿਲਦੇ ਨੇ। ਤੇ ਅਜਿਹਾ ਹੀ ਇੱਕ ਚਾਂਸ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਹੋਇਆ। ਸਾਡੇ ਨਾਲ ਨੇ ਡਾਕਟਰ ਮੁਹੱਬਤਪਾਲ ਸਿੰਘ। ਇਹਨਾਂ ਨੇ BSF ਦਾ ਇੱਕ ਜਵਾਨ ਸੀਗਾ ਜਿਹਨੂੰ ਸੱਪ ਲੜ ਕੇ ਆਇਆ ਸੀਗਾ ਤੇ ਉਹਦੀ ਜਾਨ ਕਿਵੇਂ ਬਚਾਈ, ਪੂਰੀ ਜਿਹੜੀ ਜਾਣਕਾਰੀ ਲਵਾਂਗੇ ਡਾਕਟਰ ਸਾਹਿਬ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਮੁਹੱਬਤਪਾਲ ਸਿੰਘ, ਮੈਡੀਕਲ ਸਪੈਸ਼ਲਿਸਟ ਹਾਂ। ਇੱਥੇ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਐਜ਼ ਏ ਮੈਡੀਕਲ ਸਪੈਸ਼ਲਿਸਟ ਕੰਮ ਕਰ ਰਿਹਾ 3 ਸਾਲ ਤੋਂ ਪਿਛਲੇ। ਇੱਥੇ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਸੀ BSF ਤੋਂ। ਸਵੇਰੇ ਉਹਨੂੰ 5 ਵਜੇ BSF camp 'ਚ ਇੱਕ ਸੱਪ ਨੇ ਉਹਨੂੰ ਡੰਗ ਮਾਰ ਦਿੱਤਾ ਸੀਗਾ ਅਤੇ ਸੱਪ ਵੀ ਜਿਹੜਾ ਸੀਗਾ ਭਾਜੀ, ਉਹ ਬਹੁਤ ਜ਼ਿਆਦਾ ਜ਼ਹਿਰੀਲਾ ਸੀ। ਉਹਨੂੰ ਕਾਮਨ ਕਰੇਟ ਦੇ ਨਾਮ ਨਾਲ ਵੀਡੀਓ ਦਿਖਾਈ ਸੀ ਉਹਨਾਂ ਨੇ ਮੈਨੂੰ, ਕਾਮਨ ਕਰੇਟ ਸੀਗਾ। ਇਹ ਪੇਸ਼ੈਂਟ ਪਹਿਲੇ ਗਿਆ ਜੀ ਉੱਥੇ ਆਪਣੇ ਸਿਵਲ ਹਸਪੀਟਲ ਕਲਾਨੌਰ, ਜਿੱਥੋਂ ਕਿ ਉਹਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪੀਟਲ ਗੁਰਦਾਸਪੁਰ। ਜਦੋਂ ਆਪਾਂ ਇੱਥੇ ਆਏ ਹਾਂ ਅਤੇ ਪੇਸ਼ੈਂਟ ਦੇਖਿਆ ਤਾਂ ਪੇਸ਼ੈਂਟ ਦੀ ਕੰਡੀਸ਼ਨ ਜਿਹੜੀ ਸੀ ਬਹੁਤ ਜ਼ਿਆਦਾ ਖਰਾਬ ਸੀਗੀ। ਆਪਾਂ ਇੰਜੈਕਸ਼ਨਸ ਵਗੈਰਾ ਦਿੱਤੇ ਉਹਨੂੰ, ASV ਜਿਹਨੂੰ ਕਹਿੰਦੇ ਆ, ਜਿਹੜਾ ਮਤਲਬ ਹੁੰਦਾ ਕਿ ਜ਼ਹਿਰ ਨੂੰ ਕੱਟਣ ਵਾਲੇ ਇੰਜੈਕਸ਼ਨ ਆਪਾਂ ਦਿੱਤੇ, ਬਟ ਉਹਦੀ ਕੰਡੀਸ਼ਨ ਜਿਹੜੀ ਸੀ ਉਹ ਲਗਾਤਾਰ ਵਿਗੜਦੀ ਗਈ ਅਤੇ ਆਪਾਂ ਇੱਕ ਟਾਈਮ 'ਤੇ ਇਹ ਆਇਆ ਕਿ ਪੇਸ਼ੈਂਟ ਜਿਹੜਾ ਬਿਲਕੁਲ ਕੋਲੈਪਸ ਕਰ ਗਿਆ ਸੀਗਾ। ਇੱਥੇ ਸਾਡੇ ਸਿਵਲ ਹਸਪੀਟਲ ਦੇ ਐਮਰਜੈਂਸੀ ਰੂਮ ਦੇ ਵਿੱਚ ਹੀ ਪੇਸ਼ੈਂਟ ਦਾ ਬਿਲਕੁਲ ਵੀ ਸਾਹ ਆਉਣੇ ਬਿਲਕੁਲ ਬੰਦ ਹੋ ਗਏ, BP plus ਅਨਰਿਕਾਰਡੇਬਲ ਹੋ ਗਿਆ ਸੀਗਾ। ਫਿਰ ਅਸੀਂ ਜੀ ਜੋ ਵੀ ਇੱਥੇ ਮਤਲਬ ਕਰ ਸਕਦੇ ਸੀ, ਉਹਨੂੰ CPR ਦਿੱਤਾ ਉਹਨੂੰ।
ਇੱਕ ਵਾਰੀ ਕਹਿ ਸਕਦੇ ਹਾਂ ਕਿ ਪੇਸ਼ੈਂਟ ਮੌਤ ਦੇ ਮੂੰਹ ਦੇ ਵਿੱਚ ਚਲਾ ਗਿਆ ਸੀ, ਉਹਦੀ ਹਾਰਟ ਬੀਟ ਅਤੇ ਪਲਸ ਵਗੈਰਾ ਬਿਲਕੁਲ ਬੰਦ ਹੋ ਗਈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਪੇਸ਼ੈਂਟ ਬਿਲਕੁਲ ਇੱਕ ਵਾਰੀ ਮਤਲਬ ਕਹਿ ਲਓ ਕਿ ਡੈੱਡ ਹੋ ਗਿਆ ਸੀਗਾ, ਠੀਕ ਹੈ। ਅਤੇ ਪਰ ਸਾਡੀ ਟੀਮ ਜਿਹੜੀ ਸੀ ਇੱਥੇ ਅਵੇਲੇਬਲ, MO ਸੀਗੇ ਸਾਡੇ ਡਾਕਟਰ KP ਸੀਗੇ, ਆਪਾਂ ਡਾਕਟਰ ਜੀਵਨ ਐਨਸਥੈਟਿਸਟ ਸੀਗੇ, ਉਹਨਾਂ ਨੂੰ ਉਸੇ ਟਾਈਮ ਕਾਲ ਕੀਤੀ ਕਿ ਤੁਸੀਂ ਜਲਦੀ ਤੋਂ ਜਲਦੀ ਇੱਥੇ ਪਹੁੰਚੋ। ਅਸੀਂ ਨਾਲ ਹੀ ਪੇਸ਼ੈਂਟ ਦੀ CPR start ਕੀਤੀ। ਸਾਰੀ ਨਰਸਿੰਗ ਸਟਾਫ, ਸਾਰਾ ਸਾਡਾ ਕਲਾਸ 4, ਸਾਰੇ ਇੱਥੇ ਪਹੁੰਚ ਗਏ। CPR start ਕੀਤਾ, ਉਹਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਉਹਨੂੰ ਟਿਊਬ ਉਹਦੇ ਗਲੇ ਦੇ ਵਿੱਚ ਪਾ ਦਿੱਤੀ। ਪੇਸ਼ੈਂਟ ਦੀ ਜਿਹੜੀ ਆਪਾਂ ਨੂੰ ਘੱਟੋ ਘੱਟ ਨਹੀਂ ਅੱਧਾ ਪੌਣੇ ਘੰਟੇ ਦੇ ਵਿੱਚ ਸਾਨੂੰ ਉਹਦਾ ਮਤਲਬ ਥੋੜ੍ਹਾ ਜਿਹਾ ਸਾਹ ਜਿਹੜੇ ਉਹਦੇ BP pulse ਥੋੜ੍ਹਾ ਬਹੁਤ ਆਉਣ ਲੱਗ ਗਿਆ। ਅਸੀਂ ਉਹਨੂੰ ਅੰਬੂ ਕਰਦੇ ਹੋਏ, ਸਾਡੇ ਕੋਲ ਵੈਂਟੀਲੇਟਰ ਦੀ ਫੈਸਿਲਿਟੀ ਜਿਹੜੀ ਹੈਗੀ ਆ ਉਹ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਸਾਡੇ ਕੋਲ ਅਵੇਲੇਬਲ ਨਹੀਂ ਹੈਗੀ। ਇਸ ਕਰਕੇ ਸਾਨੂੰ ਪੇਸ਼ੈਂਟ ਨੂੰ ਰੈਫਰ ਕਰਨਾ ਪਿਆ ਇੱਥੋਂ, ਕਿ ਅਸੀਂ ਉਹਨੂੰ ਰੈਫਰ ਵਾਸਤੇ ਕਿਹਾ ਗੁਰੂ ਨਾਨਕ ਹਸਪੀਟਲ ਚਲਾ ਜਾਓ, ਅਤੇ ਉਹ ਫਿਰ ਇੱਥੋਂ ਮਤਲਬ ਨਿਕਲ ਗਏ। ਬਟ ਜਿਹੜੀ ਮੇਨ ਗੱਲ ਸੀ ਕਿ ਜਿਹੜੀ ਉਹਨੂੰ ਫਸਟ ਏਡ ਜਿਹੜੀ ਮਿਲਣੀ ਸੀਗੀ, ਕਿ ਜਿਹੜਾ ਉਹਦਾ ਬਚਾਅ ਹੋਣਾ ਸੀ, ਜੇ ਉਹ 2-4 ਮਿੰਟ ਵੀ ਲੇਟ ਹੋ ਜਾਂਦਾ ਤਾਂ ਉਹ ਪੇਸ਼ੈਂਟ ਮਤਲਬ ਖਤਮ ਸੀਗਾ। ਅਤੇ
ਜਿਵੇਂ ਕਿ ਤੁਸੀਂ ਦੱਸਿਆ ਕਿ ਇੱਥੇ ਸਾਡੇ ਹਸਪੀਟਲ ਦੇ ਵਿੱਚ ਵੈਂਟੀਲੇਟਰ ਦੀ ਫੈਸਿਲਿਟੀ ਨਹੀਂ ਹੈਗੀ, ਫਿਰ ਇੱਥੋਂ ਹਰ ਮਰੀਜ਼ ਨੂੰ ਜਿਹੜਾ ਹੈਗਾ ਤੁਹਾਨੂੰ ਸ਼ਿਫਟ ਕਰਨਾ ਪੈਂਦਾ ਜਿਹਨੂੰ ਅਜਿਹੀ ਲੋੜ ਹੋਵੇ।
ਹਾਂਜੀ ਜੀ, ਕਿਉਂਕਿ ਵੈਂਟੀਲੇਟਰ ਜਿਹੜਾ ਆ ਉਹਦੇ ਵਾਸਤੇ ਪ੍ਰੋਪਰ ਕੇਅਰ ਚਾਹੀਦੀ, ਹਰ ਚੀਜ਼ ਚਾਹੀਦੀ, ਸਾਨੂੰ ICU proper ਚਾਹੀਦਾ ਹੈਗਾ, ਕਿ ਜਿਹੜੀ ਫੈਸਿਲਿਟੀਜ਼ ਕਈ ਚੀਜ਼ਾਂ ਦੇਖੋ ਗੌਰਮੈਂਟ ਹੋਸਪਿਟਲਸ ਦੇ ਵਿੱਚ ਨਹੀਂ ਹੈਗੀਆਂ। ਅਸੀਂ ਉਹਨੂੰ ਟਿਊਬ ਪਾ ਦਿੱਤੀ। ਅੰਬੂ ਇੱਕ ਹੁੰਦਾ ਕਿ ਅਸੀਂ ਉਹਨੂੰ ਸਾਹ ਜਿਹੜੇ ਆਰਟੀਫਿਸ਼ੀਅਲ ਦੇਈ ਜਾ ਰਹੇ ਹਾਂ। ਵੈਂਟੀਲੇਟਰ ਹੁੰਦਾ ਕਿ ਉਹਨੇ ਮਸ਼ੀਨ ਨੇ ਆਪਣੇ ਆਪ ਪੇਸ਼ੈਂਟ ਨੂੰ ਸਾਹ ਦੇਣੇ ਆ। ਮੈਂ ਅੰਬੂ ਦੇ ਨਾਲ ਕਿ ਅਸੀਂ ਮੈਨੂਅਲੀ ਹਰ ਬੰਦੇ ਨੇ ਕਰਨਾ ਸੀ, ਉਹਨੂੰ ਮੈਨੂਅਲੀ ਅਸੀਂ ਕਰਕੇ ਜਿੰਨਾ ਇੱਥੇ ਅੱਧਾ ਘੰਟਾ ਪੌਣਾ ਘੰਟਾ ਰੱਖਿਆ, ਅਸੀਂ ਉਹਨੂੰ ਬਚਾਇਆ ਪ੍ਰੋਪਰ ਵੇ ਦੇ ਨਾਲ। ਅਤੇ ਬਾਕੀ ਜੇ ਹੁਣ ਲੌਂਗ ਟਰਮ ਵੈਂਟੀਲੇਟਰ ਸਪੋਰਟ ਦੀ ਲੋੜ ਸੀਗੀ ਉਹਨੂੰ, 1, 2, 4 ਦਿਨ ਲੱਗ ਸਕਦੇ ਸੀ। ਬਾਕੀ ਦਵਾਈਆਂ ਜਿਹੜਾ ਆਪਣਾ ਕੰਮ ਕਰਨਾ ਸੀਗਾ। ਇਸ ਕਰਕੇ ਪੇਸ਼ੈਂਟ ਦੀ ਬਿਹਤਰੀ ਵਾਸਤੇ ਸਾਨੂੰ ਪੇਸ਼ੈਂਟ ਨੂੰ ਰੈਫਰ ਹੀ ਕਰਨਾ ਬਣਦਾ ਸੀ ਵੈਂਟੀਲੇਟਰ।
ਜਿਹੜੀ ਵੀਡੀਓ ਦੇਖੀ ਆ ਉਹਦੇ ਵਿੱਚ ਵੀ ਕਮ ਸੇ ਕਮ ਤੁਸੀਂ 1 ਘੰਟੇ ਤੱਕ ਉਹਦੇ ਨਾਲ ਕਾਫੀ ਜਦੋਜਹਿਦ ਕਰਦੇ ਦਿਖਾਈ ਦੇ ਰਹੇ ਹੋ ਵੀਡੀਓ ਦੇ ਵਿੱਚ ਵੀ।
ਉਹਦੇ ਵਿੱਚ CPR ਦੇ ਵਿੱਚ ਕੀ ਹੁੰਦਾ, ਕੀ ਦੱਸਣਾ ਚਾਹੋਗੇ ਲੋਕਾਂ ਨੂੰ ਕਿ ਜੇ ਕਿਸੇ ਨੂੰ ਅਚਾਨਕ ਜੇ ਕਿਸੇ ਨੂੰ ਜ਼ਰੂਰਤ ਪੈ ਜੇ ਤੇ ਕਿੱਦਾਂ ਉਹਨੂੰ CPR ਦਿੱਤੀ ਜਾ ਸਕਦੀ?
ਹਾਂਜੀ, ਇਹ ਬਹੁਤ ਜ਼ਰੂਰੀ ਗਾਈਡਲਾਈਨਸ ਹੈਗੀਆਂ ਜਿਹੜੀਆਂ ਸਾਡੇ ਸਾਰੇ ਸਰੋਤਿਆਂ ਨੂੰ ਪਤਾ ਹੋਣਾ ਚਾਹੀਦਾ, ਲੋਕਾਂ ਨੂੰ, ਪੇਸ਼ੈਂਟਸ ਨੂੰ ਪਤਾ ਹੋਣਾ ਚਾਹੀਦਾ ਕਿ ਕੀ ਆਪਾਂ ਕਰਨਾ ਆ। ਪੇਸ਼ੈਂਟਸ ਨੂੰ ਜੀ ਜਿਹੜਾ ਵੀ ਕੋਈ ਇੱਦਾਂ ਇੱਕਦਮ ਕੋਈ ਕੋਲੈਪਸ ਕਰ ਜੇ, ਕਿਸੇ ਦਾ BP pulse ਤੁਹਾਨੂੰ ਨਹੀਂ ਮਿਲ ਰਿਹਾ, ਉਹਦੀ ਛਾਤੀ ਨੂੰ ਦਬਾਓ। ਦੋ ਹੱਥ ਦੇ ਨਾਲ ਆਪਣਾ ਰੱਖ ਕੇ ਪੂਰੇ ਜ਼ੋਰ ਦੇ ਨਾਲ ਕਿ ਛਾਤੀ ਘੱਟੋ ਘੱਟ 5-10 ਸੈਂਟੀਮੀਟਰ ਅੰਦਰ ਜਾਣੀ ਚਾਹੀਦੀ ਹੈ, ਦਬਾਓ। ਬਾਕੀ ਉਹਨੂੰ ਆਰਟੀਫਿਸ਼ੀਅਲ ਸਾਹ ਦੀ ਲੋੜ ਪੈਣੀ ਆ। ਦੇਖੋ, ਮਾਊਥ ਟੂ ਮਾਊਥ ਰੈਸਪੀਰੇਸ਼ਨ ਹੁੰਦੀ ਜੀ, ਕਿਉਂਕਿ ਹਰ ਘਰਾਂ ਦੇ ਵਿੱਚ ਸਾਡੇ ਕੋਲ ਉਹੋ ਜਿਹੀ ਫੈਸਿਲਿਟੀ ਨਹੀਂ ਹੁੰਦੀ, ਆਪਾਂ ਮਾਊਥ ਟੂ ਮਾਊਥ ਰੈਸਪੀਰੇਸ਼ਨ ਉਹਨਾਂ ਨੂੰ ਦੇ ਸਕਦੇ ਹਾਂ। ਅਤੇ ਇਹ ਜਿਹੜੀਆਂ ਚੀਜ਼ਾਂ ਨੇ ਬਹੁਤ ਜ਼ਰੂਰੀ ਨੇ। ਇਹ ਮਤਲਬ ਲੋਕਾਂ ਨੂੰ ਵੈਸੇ ਜਾਗਰੂਕ ਹੋਣਾ ਚਾਹੀਦਾ ਇਸ ਪ੍ਰਤੀ, ਆ ਕੇ ਸਾਡੇ ਕੋਲੋਂ ਕਦੀ ਵੀ ਇਹ ਚੀਜ਼ਾਂ ਸਿੱਖ ਲੈਣ, ਕਿਉਂਕਿ ਸਾਡੀਆਂ ਇੱਥੇ ਗਾਈਡਲਾਈਨਸ ਦੇ ਮੁਤਾਬਕ ਚੱਲਦੀਆਂ ਰਹਿੰਦੀਆਂ ਕਲਾਸਿਸ, ਅਤੇ ਜਦੋਂ ਵੀ ਕਿਸੇ ਨੂੰ ਕੋਈ ਦਿੱਕਤ ਇਹੋ ਜਿਹੀ ਹੋਏ ਤਾਂ ਬੰਦਾ ਸਾਡੇ ਕੋਲ ਆ ਕੇ ਜਦੋਂ ਮਰਜ਼ੀ ਆ ਕੇ ਸਲਾਹ ਲੈ ਸਕਦਾ ਆ।
ਡਾਕਟਰ ਸਾਹਿਬ, ਇੱਕ ਹੋਰ ਦੇਖਣ ਦੇ ਵਿੱਚ ਮਿਲਿਆ ਕਿ ਪਿੰਡਾਂ ਦੇ ਵਿੱਚ ਲੋਕ ਜਿਹੜੇ ਅਜਿਹੇ ਸੱਪਾਂ ਤੋਂ, ਜਿੱਦਾਂ ਤੁਸੀਂ ਕਾਮਨ ਕਰੈਤ ਦਾ ਨਾਂ ਲਿਆ ਜਾਂ ਕੋਬਰਾ, ਅਜਿਹੇ ਸੱਪਾਂ ਦੇ ਵੈਨਮ ਤੋਂ ਜਿਹੜਾ ਹੈਗਾ ਉਹ ਜਾਣਕਾਰੀ ਨਹੀਂ ਰੱਖਦੇ ਤੇ ਉਹ ਕਈ ਵਾਰ ਧਾਗੇ ਤਵੀਤਾਂ ਦੇ ਜਾਂ ਝਾੜ ਫੂਕ ਦੇ ਪਿੱਛੇ ਪੈ ਜਾਂਦੇ ਨੇ, ਉਹਦੇ ਨਾਲ ਮੌਤ ਵੀ ਹੋ ਜਾਂਦੀ ਹੈ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੇਰੀ ਇੱਕੋ ਗੁਜ਼ਾਰਿਸ਼ ਹੈ ਸਾਰੇ ਸਰੋਤਿਆਂ ਦੇ ਅੱਗੇ, ਸਾਰੇ ਪੇਸ਼ੈਂਟਸ ਦੇ ਅੱਗੇ ਕਿ ਸੱਪ ਵੱਢੇ ਦਾ ਬੰਦਾ ਜਿਹੜਾ ਜੇ ਬਹੁਤ ਈਜ਼ੀਲੀ ਬਚਾਇਆ ਜਾ ਸਕਦਾ ਜੇ। ਇਹ ਸਾਡੀ ਸੋਚ ਹੈਗੀ ਆ ਕਿ ਸੱਪ ਨੇ ਵੱਢਤਾ ਅਤੇ ਅਸੀਂ ਬੰਦਾ ਨਹੀਂ ਬਚਣਾ। ਕੋਈ ਕੋਈ ਬੂੰਦਾਂ ਪਵਾਈ ਜਾਂਦਾ, ਕੋਈ ਧਾਗੇ ਤਵੀਤ ਕਰਾਈ ਜਾਂਦਾ, ਤੁਹਾਡੇ ਵਾਲੀ ਗੱਲ ਹੈ। ਬਟ ਦੇਖੋ, ਇਹ ਸਾਡੇ ਕੋਲ ਜਿਹੜੇ ਐਂਟੀ ਸਨੇਕ ਵੈਨਮ ਆ, ਜਿਹੜਾ ਜ਼ਹਿਰ ਨੂੰ ਕੱਟਣ ਵਾਲੇ ਟੀਕੇ ਹੁੰਦੇ ਆ, ਪੋਲੀਵੇਲੈਂਟ ਹੁੰਦੇ ਆ। ਪੋਲੀਵੇਲੈਂਟ ਦਾ ਮਤਲਬ ਕਿ ਜਿੰਨੇ ਸਾਡੇ ਇਲਾਕੇ ਦੇ ਵਿੱਚ ਸੱਪ ਪਾਏ ਜਾਂਦੇ ਆ, ਉਹ ਹਰ ਇੱਕ ਸੱਪ 'ਤੇ ਉਹ ਕੰਮ ਕਰੂਗਾ। ਦੋ ਤਰ੍ਹਾਂ ਦੇ ਜੀ ਸੱਪ ਹੁੰਦੇ ਆ ਜੀ, ਇੱਕ ਜਿਹੜਾ ਬਲੱਡ ਥਿਨ ਬਲੱਡ 'ਤੇ ਕੰਮ ਕਰਦਾ ਜਾ ਕੇ ਜ਼ਹਿਰ, ਜਿਹੜਾ ਕਿ ਬਲੱਡ ਜਿਹੜਾ ਉਹਨਾਂ ਦਾ ਮਤਲਬ ਵਗਣ ਲੱਗ ਜਾਂਦਾ ਪੂਰੀ ਬਾਡੀ ਦੇ ਵਿੱਚੋਂ। ਦੂਜਾ ਹੁੰਦਾ ਆ ਨਿਊਰੋਟੌਕਸਿਕ। ਨਿਊਰੋਟੌਕਸਿਕ ਦਾ ਮਤਲਬ ਕਿ ਉਹਦੀਆਂ ਨਸਾਂ 'ਤੇ ਅਸਰ ਹੋਣ ਲੱਗ ਜਾਂਦਾ। ਹੁਣ ਆਹੀ ਆਪਾਂ ਪੇਸ਼ੈਂਟ ਦੀ ਗੱਲ ਕਰੀਏ ਤਾਂ ਜਿਹੜਾ ਸੱਪ ਸੀ, ਕਾਮਨ ਕਰੇਟ ਸੀਗਾ, ਇਹਨੇ ਉਹਦੀਆਂ ਨਸਾਂ 'ਤੇ ਅਸਰ ਕਰਤਾ। ਇਹਦੇ ਨਾਲ ਕੀ ਹੋਇਆ ਕਿ ਉਹ ਜਿਹੜੀਆਂ ਸਾਹ ਲੈਣ ਵਾਲੀਆਂ ਮਸਲਸ ਸੀਗੀਆਂ ਉਹ ਪੈਰਾਲਾਈਜ਼ ਹੋ ਗਈਆਂ, ਜਿਹਦੇ ਕਰਕੇ ਉਹਨੂੰ ਸਾਹ ਨਹੀਂ ਸੀ ਆ ਰਿਹਾ, ਜਿਹਦੇ ਕਰਕੇ ਉਹਨੂੰ ਵੈਂਟੀਲੇਟਰ ਦੀ ਤੁਰੰਤ ਜ਼ਰੂਰਤ ਸੀਗੀ ਕਿ ਆਪਾਂ ਆਰਟੀਫਿਸ਼ੀਅਲ ਸਾਹ ਉਹਨੂੰ ਦੇਈ ਜਾਈਏ, ਬਾਕੀ ਜਿਹੜੀਆਂ ਦਵਾਈਆਂ ਨੇ ਆਪਣਾ ਕੰਮ ਕਰਨਾ, ਉਹ ਹੌਲੀ ਹੌਲੀ ਮਤਲਬ ਹੁੰਦਾ ਰਹੇ। ਸਭ ਤੋਂ ਪਹਿਲੇ ਸਾਡੀਆਂ ਗਾਈਡਲਾਈਨਸ ਵਿੱਚ ਇਹੀ ਕਹਿੰਦੇ ਆ ABCD। ਪਹਿਲੇ ਏਅਰਵੇ ਨੂੰ ਸਿਕਿਉਰ ਕਰੋ ਕਿ ਏਅਰਵੇ ਜਿਹੜਾ ਉਹਦਾ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ, ਬਰੀਥਿੰਗ ਉਹਦੀ ਪ੍ਰੋਪਰ ਹੋਵੇ, ਸਰਕੂਲੇਸ਼ਨ ਉਹਦੀ ਪ੍ਰੋਪਰ ਹੋਵੇ। ਇਹ ਬੇਸਿਕ ਗਾਈਡਲਾਈਨਸ ਹੁੰਦੀਆਂ। ਬਾਕੀ ਟਰੀਟਮੈਂਟ ਬਾਅਦ ਸਟਾਰਟ ਹੁੰਦਾ, ਪਹਿਲੇ ਹੁੰਦਾ ਪਹਿਲੇ ਜਾਨ ਬਚਾਈਏ।
ਇਹ ਸਨ ਜੀ ਡਾਕਟਰ ਮੁਹੱਬਤਪਾਲ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਇੱਕ ਤਾਂ ਜਾਨ ਬਚਾਈ ਆ, ਦੂਸਰਾ ਲੋਕਾਂ ਨੂੰ ਇਹ ਸੁਨੇਹਾ ਵੀ ਦਿੱਤਾ ਹੈ ਕਿ ਕਿਸੇ ਨੂੰ ਵੀ ਸੱਪ ਲੜੇ ਤਾਂ ਉਹਦੇ ਝਾੜ ਫੂਕ ਵਾਲੇ ਜਿਹੜੇ ਹੈਗੇ ਨੇ ਇਲਾਜ, ਉਹਨਾਂ ਦੇ ਵਿੱਚ ਨਹੀਂ ਪੈਣਾ, ਕਿਉਂਕਿ ਸਿਵਲ ਹਸਪੀਟਲ ਦੇ ਵਿੱਚ ਹਰ ਤਰ੍ਹਾਂ ਦੇ ਇਲਾਜ ਜਿਹੜੇ ਨੇ ਸੱਪ ਦੇ ਕੱਟਣ ਦੇ ਅਵੇਲੇਬਲ ਨੇ ਤੇ ਸਾਨੂੰ ਸਿੱਧਾ ਜਿਹੜਾ ਹੈਗਾ ਮਰੀਜ਼ ਨੂੰ ਇੱਥੇ ਲੈ ਕੇ ਆਉਣਾ ਚਾਹੀਦਾ ਤਾਂ ਜੋ ਅਜਿਹੇ ਡਾਕਟਰਾਂ ਤੋਂ ਸੇਵਾਵਾਂ ਲੈ ਕੇ ਅਸੀਂ ਜ਼ਿੰਦਗੀਆਂ ਜਿਹੜੀਆਂ ਨੇ ਉਹ ਬਚਾ ਸਕੀਏ। ਆਪਣੇ ਸਹਿਯੋਗੀ ਕੈਮਰਾਮੈਨ ਤਜਿੰਦਰ ਸਿੰਘ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, Jagbani ਟੀਵੀ, ਗੁਰਦਾਸਪੁਰ।